ਦਲਜਿੰਦਰ ਕਿਦੋਂ ਦੀ ਆਈ ਆ? ਮੈਨੂੰ ਦੱਸ ਤੇ ਸਹੀ ਵੀ ਗੱਲ ਕੀ ਆ। ਤੂੰ ਦੱਸਿਆ ਹੀ ਨਹੀਂ ਜਦੋਂ ਦੀ ਆਈ ਆ। ਕੱਲ ਦੀ ਆਈ ਆ, ਅੱਜ ਆਈ ਆ। ਦਲਜਿੰਦਰ, ਕੀ ਗੱਲ ਹੋਈ ਆ? ਦਲਜਿੰਦਰ, ਇੰਨੀ ਗੁੱਸੇ 'ਚ ਕਿਉਂ ਆ? ਕੀ ਗੱਲ ਹੋਈ ਆ? ਰੁਪਿੰਦਰ ਨੇ ਕੀ ਕਹਿ ਤਾ ਤੁਹਾਨੂੰ? ਤੂੰ ਕਦੋਂ ਦੀ ਆਈ ਆ ਤੂੰ? ਆਇਆ ਆਇਆ ਹੋ ਗਿਆ ਦਿਮਾਗ ਖਰਾਬ।
ਮੰਮੀ, ਆਹ ਤੁਸੀਂ ਚੰਗਾ ਨਹੀਂ ਕੀਤਾ ਚਪੇੜ ਮਾਰ ਕੇ ਮੇਰੇ। ਮੰਮੀ, ਤੁਸੀਂ ਆਹ ਕੰਮ ਚੰਗਾ ਨਹੀਂ ਕੀਤਾ ਮੇਰੇ ਚਪੇੜ ਮਾਰ ਕੇ। ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ ਆ ਮੰਮੀ। ਅੜੀ ਚਪੇੜ ਵੱਜੀ ਮੰਮੀ, ਅੜੀ ਚਪੇੜ ਮਾਰੀ ਹੈ ਨਾ ਮੰਮੀ। ਇੰਨਾ ਇਹਨਾਂ ਨੇ ਤੰਗ ਕੀਤਾ ਨਾ ਕਿਤੇ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਪਤਾ ਨੀ ਕਿੱਥੋਂ ਆ ਗਈ ਡੈ। ਹੁਣ ਇਹਨਾਂ ਨੂੰ ਨਾ ਜਾ ਕੇ ਵਿਖਾਉਣਾ। ਹੁਣ ਨਾ ਪਿੰਡ ਜਾ ਕੇ ਸਾਰਾ ਕੁਝ ਖਾ ਫੁੱਟ ਕੇ ਨਾ ਤੇ ਮੁੜ ਕੇ ਰਹਿ ਜਾਓ ਇੱਥੇ ਡੂਣਾ ਫੜ ਕੇ ਆਏ ਇੱਥੇ।
ਫੜ ਕੇ ਬਹਿ ਜਾ ਮੇਰੇ
ਉਹ ਮੈਂ ਮੰਮੀ ਨਾਲ ਕਿਹੜੇ ਮੂੰਹ ਵੱਲ ਜਾਵਾਂ ਕੀ?
ਵੀ ਨਾ ਚੁੱਪ ਕਰਕੇ ਬੈਠੇ ਰਹੋ, ਸਾਨੂੰ ਨਹੀਂ ਕੋਈ ਲੋੜ ਹੈਗੀ ਦੱਸਣ ਦੀ। ਆਪੇ ਕਰਨਾ ਹੋਊਗਾ ਨਾ ਆਪੇ ਕਰ।
ਸਿੰਮੀ, ਉਹ ਸਿੰਮੀ।
ਹਾਂ ਹਾਂ, ਨੀ ਚਪੇੜ ਹੀ ਮਾਰਤੀ ਰੁਪਿੰਦਰ ਦੇ। ਨਹੀਂ, ਅੱਜ ਤੇ ਇਹਨੇ ਵਧੀਆ ਕੀਤਾ ਓਦਾਂ। ਹਾਂ, ਨੀ ਰੁਪਿੰਦਰ ਦੇ ਚਪੇੜ ਵੱਜੀ ਇੱਕ।
ਉਦਾਂ ਹੀ ਲੰਮੀ ਪਈ ਸੀ।
ਅੱਛਾ, ਤੇ ਚਾਚੀ ਜੀ, ਰੁਪਿੰਦਰ ਜਾਣ ਦੀ ਹੀ ਬੈਗ ਲੈ ਕੇ, ਕੀ ਗੱਲ ਹੋਈ ਆ? ਉਹ ਕਿੱਥੇ ਗਈ?
ਉਦਾਂ ਹੀ ਲੰਮੇ ਪਈ ਸੀ।
ਅੱਛਾ।
ਉੜੇ ਹੋ ਜਾ, ਧੁੱਪ ਪੈਂਦੀ ਹੈ ਨਾ।
ਤੇ ਚਾਚੀ ਜੀ, ਰੁਪਿੰਦਰ ਬੈਗ ਹੋਰ ਲੈ ਕੇ ਜਾਣ ਦੀ ਸੀ। ਚਾਚੀ, ਤੁਸੀਂ ਰਹਿਣਾ ਭੋਲੇ ਦੇ ਭੋਲੇ ਹੀ। ਕੀ ਪਤਾ ਇਹ ਗੱਲ ਸੰਦੀਪ ਨਹੀਂ ਸਿਖਾਉਣ ਦੀ ਸਭ ਕੁਝ। ਚਾਚੀ, ਤੁਸੀਂ ਰਹਿਣਾ ਭੋਲੇ ਦੇ ਭੋਲੇ ਹੀ। ਕੀ ਪਤਾ ਇਹ ਸੰਦੀਪ ਨਹੀਂ ਸਿਖਾਉਣ ਦੀ। ਚਾਚੀ ਜੀ, ਤੁਸੀਂ ਰਹਿਣਾ ਭੋਲੇ ਦੇ ਭੋਲੇ ਹੀ। ਇਹ ਸਭ ਕੁਝ ਸੰਦੀਪ ਹੀ ਡਈ ਆ ਕਰਾਉਣ।
ਕੀ ਕੀ?
ਪਤਾ ਕਿਉਂ? ਸੰਦੀਪ, ਤੁਸੀਂ ਜਿਹੜਾ ਡੱਬਾ ਦਲਜੀਤ ਦੇ ਕੇ ਗਿਆ ਸੀ। ਪਤਾ ਕਿਉਂ? ਜਿਹੜਾ ਤੁਸੀਂ ਡੱਬਾ
ਯਾਰ ਸ਼ਾਮ ਕਿਉਂ
ਏਦਾਂ ਕਰ ਹੁੰਦਾ ਭਲਾ ਉਦਾਂ ਮੈਂ ਕਰ ਭਲਾ।
ਉਹਦਾ ਘਰ ਭਲਾ ਚੱਲ।
ਪਤਾ ਕਿਉਂ? ਜਿਹੜਾ ਦਲਜੀਤ ਤੁਹਾਨੂੰ ਡੱਬਾ ਨਹੀਂ ਦੇ ਕੇ ਗਿਆ, ਉਹ ਤੁਸੀਂ ਮੋੜਤਾ ਸੀ ਤੇ ਤਾਂ
ਅਜੇ ਵੀ ਨਹੀਂ ਹੋਣ।
ਚੱਲ ਹੁਣ ਕਰਨੀ ਆ।
1।
ਪਤਾ ਕਿਉਂ? ਜਿਹੜਾ ਦਲਜੀਤ ਡੱਬਾ ਨਹੀਂ ਦੇ ਕੇ ਗਿਆ ਤੇ ਤੁਸੀਂ ਮੋੜਤਾ ਸੀ, ਤੇ ਸੰਦੀਪ ਨੇ ਕਿਸੇ ਤਰ੍ਹਾਂ ਪਤਾ ਲੈਣਾ।
1।
ਸੰਦੀਪ ਨੇ ਕਿਸੇ ਤਰ੍ਹਾਂ ਬਦਲਾ ਤੇ ਲੈਣਾ ਸੀ।
ਇਹੋ ਹੀ ਗੱਲ ਹੋਈ ਆ।
1।
ਸੰਦੀਪ ਨੇ ਕਿਸੇ ਤਰੀਕੇ ਨਾਲ ਤੇ ਬਦਲਾ ਲੈਣਾ ਸੀ। ਹੁਣ ਦਲਜਿੰਦਰ ਦੇ ਮੋਢੇ ਤੇ ਤੇਰੇ ਬੰਦੂਕ।
ਓ ਯਾਰ।
ਬੰਦੂਕ ਰੱਖ ਕੇ ਚਲਾ ਲਈ।
ਫਿਰ ਤਾਂ ਸੀ ਨਹੀਂ ਨਾ।
ਸੰਦੀਪ ਨੇ ਕਿਸੇ ਤਰੀਕੇ ਨਾਲ ਬਦਲਾ ਲੈਣਾ ਸੀ, ਉਹ ਲੈ ਲਿਆ ਵਾ।
ਬਸ ਇੰਨਾ ਹੀ ਗਿਆ, ਫਿਰ ਬਾਕੀ ਬਾਅਦ ਚ ਕਰਾ ਲਾਂਗੇ।
ਬਾਕੀ ਬਾਅਦ ਚ ਕਰਾ ਲਿਓ।
1।
ਸੰਦੀਪ, ਇੱਕ ਮਿੰਟ।
ਬਸ ਠੀਕ।
ਸੰਦੀਪ ਨੇ ਕਿਸੇ ਤਰ੍ਹਾਂ ਬਦਲਾ ਲੈਣਾ ਸੀ, ਉਹ ਲੈ ਲਿਆ।
ਕੀ ਕਹਿਣਾ ਵਾ?
ਸੰਦੀਪ ਨੇ ਕਿਸੇ ਤਰੀਕੇ ਨਾਲ ਬਦਲਾ ਲੈਣਾ ਹੀ ਲੈਣਾ।
ਆਹੋ, ਏਦਾਂ ਕਹਿ ਸਿੱਧਾ ਹੀ।
ਉਹ ਲੈ ਲਿਆ ਤੇ ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਆ, ਆਪ ਤੇ ਆ ਨਹੀਂ ਸਕਦੀ।
ਬੰਦੂਕ ਨਹੀਂ ਕਹਿਣਾ,
ਬੰਦੂਕ ਨਹੀਂ ਮੈਂ
ਇਹ ਬਾਅਦ ਚ ਆ।
ਏਦਾਂ ਸਿੱਧਾ ਕਹਿ ਦਿਓ, ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਉਹਨੇ।
ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਆ, ਆਪ ਤੇ ਆ ਨਹੀਂ ਸਕਦੀ। 1।
ਸੰਦੀਪ ਨੇ ਕਿਸੇ ਤਰੀਕੇ ਨਾਲ ਤੇ ਬਦਲਾ ਲੈਣ, ਏਦਾਂ ਹੀ ਕਹਿਣਾ।
ਥੋੜਾ ਜਿਹਾ ਗਲਤ ਹੋ ਗਿਆ ਨਾ।
ਉਹ ਹੋ ਗਿਆ ਨਾ ਫੇਰ।
1।
ਸੰਦੀਪ ਨੇ ਬਦਲਾ ਲੈਣਾ ਸੀ, ਕਿਸੇ ਤਰੀਕੇ ਨਾਲ ਲੈ ਲਿਆ।
ਆਹ।
1।
ਦਲਜਿੰਦਰ ਦੇ ਮੋਢੇ ਤੇ ਹੱਥ।
ਉਹ ਵੀ ਸਿਆਣੀ ਨਿਕਲੀ ਆ ਸੰਦੀਪ ਵੀ।
ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਆ ਵੀ ਆਪ ਨਹੀਂ ਆ ਨਹੀਂ ਸਕਦੀ।
1।
ਜਤਿੰਦਰ।
ਅੰਤਰ ਨਾ ਹੀ ਬੜਾ ਔਖਾ ਜਿਹਾ ਵਾ।
ਦਲਜਿੰਦਰ।
ਹੈਲੋ,
ਦਲਜਿੰਦਰ।
ਕਹਿ ਦੋ।
ਦਲਜਿੰਦਰ ਦੇ ਮੋਢੇ ਸਿੱਧਾ ਕਹਿਣਾ ਪਹਿਲਾਂ
ਟਕ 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 ਟਕ।
ਕਹਿ ਦਲਜਿੰਦਰ।
ਚੁੱਪ। 1 1।
ਰਣਜੀਤ, ਗਲਤੀ ਤੇ ਮੇਰੇ ਕੋਲ ਵੀ ਹੋ ਗਈ ਇੱਕ, ਉਹਨੇ ਮੈਂ ਉਹਦੇ ਚਪੇੜ ਮਾਰਤੀ।
1।
ਰਣਜੀਤ, ਗਲਤੀ ਤੇ ਮੇਰੇ ਕੋਲ ਵੀ ਹੋ ਗਈ ਹੈ, ਮੈਂ ਉਹਦੇ ਚਪੇੜ ਮਾਰਤੀ ਹੈ, ਉਹਨੇ ਚੁੱਕਿਆ ਬੈਗ ਤੇ ਚਲ ਗਈ ਹੈ।
1।
ਕੀ ਕਹਿਣਾ, ਚੇਤੇ ਭੁੱਲ ਗਿਆ।
ਜਾਓ ਯਾਰ ਮੰਮੀ,
ਕੀ ਮੰਮੀ ਨੇ ਕਹਿਣਾ ਸੀ?
ਕੀ ਕਹਿਣਾ ਤੁਹਾਨੂੰ ਨਹੀਂ ਪਤਾ ਕੀ ਕਹਿਣਾ?
ਗਲਤੀ ਹੋ ਗਈ ਮੇਰੇ ਕੋਲ, ਗਲਤੀ ਹੋ ਗਈ।
ਉਹ ਤੇ ਕਹਤਾ ਵੀ ਗਲਤੀ ਹੋ ਗਈ ਹੈ।
ਹੂੰ।
ਮੈਂ ਬੋਲਣਾ ਕਿ ਮੰਮੀ ਨੇ?
ਨਹੀਂ, ਮੈਂ ਬੋਲਣਾ, ਮੈਂ ਬੋਲਣਾ ਹੈ।
ਮੰਮੀ ਨੇ ਬੋਲਣਾ ਪਹਿਲਾਂ, ਆਪਣੀ ਗੱਲ ਕਰਕੇ ਫਿਰ ਤੁਸੀਂ ਕਿਹੋ ਕਿ ਚਾਚਾ।
ਅੱਛਾ।
1।
ਉਹਨੇ ਚੁੱਕਿਆ ਬੈਗ ਤੇ ਚਲ ਗਈ ਹੈ।
ਉਹ ਜਾਓ ਯਾਰ।
ਉਹਨੇ ਚੁੱਕਿਆ ਬੈਗ ਤੇ ਆਪਣੇ ਪਿੰਡ ਚਲ ਗਈ ਹੈ।
ਅਗ ਮੇਰੇ 2 ਮਾਰਚ ਫਿਰ।
ਠੀਕ।
1।
ਉਹਨੇ ਚੁੱਕਿਆ ਬੈਗ ਤੇ ਚਲ ਗਈ ਹੈ।
ਚਾਚੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ ਤੁਸੀਂ ਜਿੱਦ
ਚਿ ਚਿ ਚਿ।
ਤੁਸੀਂ ਜੀ ਮੇਰੇ ਕੋਲ ਮਾਰਨੀ ਜੀ, ਤੈਨੂੰ ਨਾਲ ਲੈਣਾ ਨਹੀਂ ਕਿਸੇ ਦਾ।
ਤੁਸੀਂ ਕੁੜੀ ਦੇ ਮਗਰ ਲਾ ਕੇ ਤੇ ਆਪਣੀ ਨੌਂ ਨੂੰ ਘਰੋਂ ਕੱਢ
ਦਲਜਿੰਦਰ ਕੁੜੀ ਦੇ ਮਗਰ ਲਾ ਕੇ ਤੇ ਤੁਸੀਂ।
ਇੱਕ ਤਾਂ
ਦਿੱਤਾ ਵਾ।
ਆਹੋ, ਤੇ ਕੁੜੀ ਨੇ ਕੁੜੀ ਦੇ ਮਗਰ ਲਾ ਕੇ।
ਦਲਜਿੰਦਰ ਦਾ ਨਾਂ ਹੀ ਨਹੀਂ ਆਉਂਦਾ।
1।
ਚੁੱਕਿਆ ਬੈਗ ਤੇ ਚਲ ਗਈ।
ਚਾਚੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ, ਤੁਸੀਂ ਕੁੜੀ ਦੇ ਮਗਰ ਲੱਗ ਕੇ ਤੇ ਨੋਹ ਤੇ ਚਪੇੜ ਮਾਰਤੀ।
ਉਹ ਵੀ ਬੜੀ ਅੰਤਰੀ ਆ, ਕਰਨਾ ਕੀ, ਉਹਦੀ ਸੱਸ ਨੂੰ ਫੋਨ ਕੀਤਾ ਸੀ, ਕੀ ਪਤਾ ਉਹਨੇ ਕੀ ਕਿਹਾ ਵਾ ਤੇ ਕੀ ਨਹੀਂ, ਤੇ ਉਹ ਵੀ ਇੱਥੇ ਬੋਲ
ਤੇ ਕੀ ਪਤਾ ਤਜਿੰਦਰ ਨੇ ਉਹਨੇ
1।
ਕਹਿ।
ਤੂੰ ਬੋਲਣਾ ਵਾ।
ਮੈਂ ਬੋਲਣਾ।
ਆਖੀ ਕੀ ਤਾਂ ਕੀਤਾ ਵਾ ਕਿ ਤੁਹਾਨੂੰ ਪਤਾ ਫੋਨ ਕੀਤਾ ਵਾ ਕਿ ਨਹੀਂ ਕੀਤਾ?
ਉਹ ਯਾਰ ਕਰਾ ਲਾ ਸੀ।
ਤੁਹਾਨੂੰ ਪਤਾ ਇਹਨੂੰ।
1।
ਚੱਲ ਠੀਕ ਆ ਚਾਚੀ, ਤੁਸੀਂ ਆਪਣਾ ਘਰ ਜਾਰਨਾ ਵਾ, ਜਾਰੋ ਜਿੱਦਾਂ ਮਰਜ਼ੀ।
1।
ਚੱਲ ਠੀਕ ਆ ਚਾਚੀ, ਤੁਸੀਂ ਆਪਣਾ ਘਰ ਜਾਰਨਾ ਵਾ।
ਲੱਲਾ ਕਹਿ ਜਾਰਤਾ ਹੀ, ਜਾਰਨਾ ਹੀ ਜਾਰਤਾ ਵਾ।
ਯਾਰ ਲਿਆ ਵਾ।
ਆਹੋ, ਦੱਸੋ, ਦਲਜਿੰਦਰ ਵੱਲੋਂ ਦੱਸਣਾ ਵਾ।
1।
ਦਲਜੀਤ ਨੂੰ ਨਾ ਮਰਵਾਉਣ ਵਾਲੀ ਜਿਹੜੀਆਂ ਗੱਲਾਂ ਸੀ ਨਾ, ਉਹ ਮੰਮੀ ਨੂੰ ਸਭ।
1।
ਮੇਰੀ ਗੱਲ ਸੁਣ, ਪਵਾੜੇ ਵੀ ਤੇ ਤੇਰੇ ਹੀ, ਤੂੰ ਸਕੀਮਾਂ ਦਿੰਦੀ ਸੀ ਉਦੋਂ। ਨਾ ਇਹ ਸਕੀਮਾਂ ਦਿੰਦੀ ਤੇ ਨਾ ਇਹ ਦਿਨ ਆਉਂਦਾ। ਹੁਣ ਜੇ ਮੰਮੀ ਨੇ ਸੁਣ ਲਿਆ ਵਾ ਤੇ ਜੇ ਜਾ ਕੇ ਉਧਰ ਦੱਸ ਦੇ ਤੇ ਪੈ ਗਿਆ ਨਾ ਪੰਗਾ। ਖਾਈ ਫਿਰ ਜੇਲ੍ਹ ਦੀਆਂ ਰੋਟੀ।
1।
ਖਾਈ ਫਿਰ ਜੇਲ੍ਹ, ਜੇਲ੍ਹ ਨਹੀਂ ਨਿਕਲਣ ਡਿਆ ਮੂੰਹ ਚੋਂ। ਖਾਈ। 1।
ਦਲਜਿੰਦਰ, ਕਦੋਂ ਦੀ ਆਈ ਆ? ਮੈਨੂੰ ਦੱਸ ਤੇ ਸਹੀ ਵੀ ਗੱਲ ਕੀ ਆ।
ਤੂੰ ਦੱਸਿਆ ਹੀ ਨਹੀਂ ਜਦੋਂ ਦੀ ਆਈ ਆ, ਕੱਲ ਦੀ ਆਈ ਆ, ਅੱਜ ਆਈ ਆ। ਦਲਜਿੰਦਰ, ਕੀ ਗੱਲ ਹੋਈ ਆ? ਦਲਜਿੰਦਰ, ਇੰਨੀ ਗੁੱਸੇ 'ਚ ਕਿਉਂ ਆ? ਕੀ ਗੱਲ ਹੋਈ ਆ? ਰੁਪਿੰਦਰ ਨੇ ਕੀ ਕਿਹਾ ਤਾ ਤੁਹਾਨੂੰ? ਤੂੰ ਕਦੋਂ ਦੀ ਆਈ ਆ ਤੂੰ? ਆਇਆ ਆਇਆ ਹੋ ਗਿਆ ਦਿਮਾਗ ਖਰਾਬ।
ਮੰਮੀ, ਆਹ ਤੁਸੀਂ ਚੰਗਾ ਨਹੀਂ ਕੀਤਾ ਚਪੇੜ ਮਾਰ ਕੇ ਮੇਰੇ। ਮੰਮੀ, ਤੁਸੀਂ ਆਹ ਕੰਮ ਚੰਗਾ ਨਹੀਂ ਕੀਤਾ ਮੇਰੇ ਚਪੇੜ ਮਾਰ ਕੇ। ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ ਆ ਮੰਮੀ। ਅੜੀ ਚਪੇੜ ਵੱਜੀ ਮੰਮੀ, ਅੜੀ ਚਪੇੜ ਮਾਰੀ ਹੈ ਨਾ ਮੰਮੀ। ਇੰਨਾ ਇਹਨਾਂ ਨੇ ਤੰਗ ਕੀਤਾ ਨਾ ਕਿਤੇ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਪਤਾ ਨੀ ਕਿੱਥੋਂ ਆ ਗਈ ਡੈ। ਹੁਣ ਇਹਨਾਂ ਨੂੰ ਨਾ ਜਾ ਕੇ ਵਿਖਾਉਣਾ, ਹੁਣ ਨਾ ਪਿੰਡ ਜਾ ਕੇ ਸਾਰਾ ਕੁਝ ਖਾ ਫੁੱਟ ਕੇ ਨਾ ਤੇ ਮੁੜ ਕੇ ਰਹਿ ਜਾਓ ਇੱਥੇ ਡੂਣਾ ਫੜ ਕੇ ਆਏ ਇੱਥੇ।
ਉਹ ਮੈਂ ਮੰਮੀ ਨਾਲ ਕਿਹੜੇ ਮੂੰਹ ਵੱਲ ਜਾਵਾਂ ਕੀ?
ਤੁਸੀਂ ਨਾ ਚੁੱਪ ਕਰਕੇ ਬੈਠੇ ਰਹੋ, ਸਾਨੂੰ ਨਹੀਂ ਕੋਈ ਲੋੜ ਹੈਗੀ ਦੱਸਣ ਦੀ। ਆਪੇ ਕਰਨਾ ਹੋਊਗਾ ਨਾ, ਆਪੇ ਕਰ।
ਸਿੰਮੀ, ਉਹ ਸਿੰਮੀ।
ਹਾਂ ਹਾਂ, ਨੀ ਚਪੇੜ ਹੀ ਮਾਰਤੀ ਰੁਪਿੰਦਰ ਦੇ। ਨਹੀਂ, ਅੱਜ ਤੇ ਇਹਨੇ ਵਧੀਆ ਕੀਤਾ ਓਦਾਂ। ਹਾਂ, ਨੀ ਰੁਪਿੰਦਰ ਦੇ ਚਪੇੜ ਵੱਜੀ ਇੱਕ।
ਉਦਾਂ ਹੀ ਲੰਮੀ ਪਈ ਸੀ।
ਅੱਛਾ, ਤੇ ਚਾਚੀ ਜੀ, ਰੁਪਿੰਦਰ ਜਾਣ ਦੀ ਹੀ ਬੈਗ ਲੈ ਕੇ, ਕੀ ਗੱਲ ਹੋਈ ਆ? ਉਹ ਕਿੱਥੇ ਗਈ?
ਉਦਾਂ ਹੀ ਲੰਮੇ ਪਈ ਸੀ।
ਅੱਛਾ।
ਉੜੇ ਹੋ ਜਾ, ਧੁੱਪ ਪੈਂਦੀ ਹੈ ਨਾ।
ਤੇ ਚਾਚੀ ਜੀ, ਰੁਪਿੰਦਰ ਬੈਗ ਹੋਰ ਲੈ ਕੇ ਜਾਣ ਦੀ ਸੀ। ਚਾਚੀ, ਤੁਸੀਂ ਰਹਿਣਾ ਭੋਲੇ ਦੇ ਭੋਲੇ ਹੀ। ਕੀ ਪਤਾ ਇਹ ਗੱਲ ਸੰਦੀਪ ਨਹੀਂ ਸਿਖਾਉਣ ਦੀ ਸਭ ਕੁਝ। ਚਾਚੀ, ਤੁਸੀਂ ਰਹਿਣਾ ਭੋਲੇ ਦੇ ਭੋਲੇ ਹੀ। ਕੀ ਪਤਾ ਇਹ ਸੰਦੀਪ ਨਹੀਂ ਸਿਖਾਉਣ ਦੀ। ਚਾਚੀ ਜੀ, ਤੁਸੀਂ ਰਹਿਣਾ ਭੋਲੇ ਦੇ ਭੋਲੇ ਹੀ। ਇਹ ਸਭ ਕੁਝ ਸੰਦੀਪ ਹੀ ਡਈ ਆ ਕਰਾਉਣ। ਕੀ ਪਤਾ ਕਿਉਂ?
ਕੀ ਕੀ?
ਸੰਦੀਪ, ਤੁਸੀਂ ਜਿਹੜਾ ਡੱਬਾ ਦਲਜੀਤ ਦੇ ਕੇ ਗਿਆ ਸੀ। ਪਤਾ ਕਿਉਂ? ਜਿਹੜਾ ਤੁਸੀਂ ਡੱਬਾ
ਯਾਰ ਸ਼ਾਮ ਕਿਉਂ?
ਤਾਂ ਏਦਾਂ ਕਰ ਹੁੰਦਾ ਪਹਿਲਾਂ।
ਕੀ?
ਉਦਾਂ ਮੈਂ ਕਰ ਪਹਿਲਾਂ।
ਉਹਦਾ ਕਰ ਭਲਾ, ਚੱਲ।
ਪਤਾ ਕਿਉਂ? ਜਿਹੜਾ ਦਲਜੀਤ ਤੁਹਾਨੂੰ ਡੱਬਾ ਨਹੀਂ ਦੇ ਕੇ ਗਿਆ, ਉਹ ਤੁਸੀਂ ਮੋੜਤਾ ਸੀ ਤੇ ਤਾਂ
ਦੱਸੀ ਜਾਂਦੀ ਹੈ, ਅਜੇ ਵੀ ਨਹੀਂ ਹੋਣ ਦੀ।
ਚੱਲ ਹੋਰ ਕਰਨੀ ਆ। ਪਤਾ ਕਿਉਂ? ਜਿਹੜਾ ਦਲਜੀਤ ਡੱਬਾ ਨਹੀਂ ਦੇ ਕੇ ਗਿਆ ਤੇ ਤੁਸੀਂ ਮੋੜਤਾ ਸੀ, ਤੇ ਸੰਦੀਪ ਨੇ ਕਿਸੇ ਤਰ੍ਹਾਂ ਪਤਾ ਲੈਣਾ, ਸੰਦੀਪ ਨੇ ਕਿਸੇ ਤਰ੍ਹਾਂ ਬਦਲਾ ਤੇ ਲੈਣਾ ਸੀ।
ਇਹੋ ਹੀ ਗੱਲ ਹੋਈ ਆ।
ਸੰਦੀਪ ਨੇ ਕਿਸੇ ਤਰੀਕੇ ਨਾਲ ਤੇ ਬਦਲਾ ਲੈਣਾ ਸੀ। ਹੁਣ ਦਲਜਿੰਦਰ ਦੇ ਮੋਢੇ ਤੇ ਤੇਰੇ ਬੰਦੂਕ।
ਓ ਯਾਰ।
ਬੰਦੂਕ ਰੱਖ ਕੇ ਚਲਾ ਲਈ।
ਫਿਰ ਤਾਂ ਸੀ ਹੁੰਦਾ।
ਸੰਦੀਪ ਨੇ ਕਿਸੇ ਤਰੀਕੇ ਨਾਲ ਬਦਲਾ ਲੈਣਾ ਸੀ, ਉਹ ਲੈ ਲਿਆ ਵਾ।
ਬਸ ਇੰਨਾ ਹੀ ਕਹਿ, ਫਿਰ ਬਾਕੀ ਬਾਅਦ ਚ ਕਰਾਂਗੇ।
ਬਾਕੀ ਬਾਅਦ ਚ ਕਰਾ ਲਿਓ।
1।
ਸੰਦੀਪ, ਇੱਕ ਮਿੰਟ।
ਬਸ ਠੀਕ।
ਸੰਦੀਪ ਨੇ ਕਿਸੇ ਤਰ੍ਹਾਂ ਬਦਲਾ ਲੈਣਾ ਸੀ, ਉਹ ਲੈ ਲਿਆ।
ਕੀ ਕਹਿਣਾ ਵਾ?
ਸੰਦੀਪ ਨੇ ਕਿਸੇ ਤਰੀਕੇ ਨਾਲ ਬਦਲਾ ਲੈਣਾ ਹੀ ਲੈ ਲਿਆ।
ਆਹੋ, ਏਦਾਂ ਕਹਿ ਸਿੱਧਾ ਹੀ।
ਉਹ ਲੈ ਲਿਆ ਤੇ ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਆ, ਆਪ ਤੇ ਆ ਨਹੀਂ ਸਕਦੀ।
ਬੰਦੂਕ ਨਹੀਂ ਕਹਿਣਾ।
ਬੰਦੂਕ ਨਹੀਂ ਭਾਈ,
ਇਹ ਬਾਅਦ ਚ ਆ।
ਏਦਾਂ ਸਿੱਧਾ ਕਹਿ ਦਿਓ, ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਇਹਨੇ।
ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਆ, ਆਪ ਤੇ ਆ ਨਹੀਂ ਸਕਦੀ। 1।
ਸੰਦੀਪ ਨੇ ਕਿਸੇ ਤਰੀਕੇ ਨਾਲ ਤੇ ਬਦਲਾ ਲੈਣ, ਏਦਾਂ ਹੀ ਕਹਿਣਾ।
ਥੋੜਾ ਜਿਹਾ ਹੋ ਗਿਆ।
ਥੋੜਾ ਜਿਹਾ ਗਲਤ ਹੋ ਗਿਆ ਨਾ ਥੋੜਾ।
ਉਹ ਹੋ ਗਿਆ ਨਾ ਫੇਰ।
1।
ਸੰਦੀਪ ਨੇ ਬਦਲਾ ਲੈਣਾ ਸੀ, ਕਿਸੇ ਤਰੀਕੇ ਨਾਲ ਲੈ ਲਿਆ।
ਆਹ,
1।
ਦਲਜਿੰਦਰ ਦੇ ਮੋਢੇ ਤੇ ਹੱਥ।
ਉਹ ਵੀ ਸਿਆਣੀ ਨਿਕਲੀ ਆ ਸੰਦੀਪ ਵੀ।
ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਆ ਵੀ ਆਪ ਨਹੀਂ ਆ ਨਹੀਂ ਸਕਦੀ।
1।
ਜਤਿੰਦਰ।
ਅੰਤਰ ਨਾ ਹੀ ਬੜਾ ਔਖਾ ਜਿਹਾ ਵਾ।
ਦਲਜਿੰਦਰ।
ਹਲੋ, ਕੀ ਕਹਿੰਦੇ ਜੀ?
ਦਲਜਿੰਦਰ।
ਕਹਿ ਦੋ।
ਦਲਜਿੰਦਰ ਦੇ ਮੋਢੇ ਸਿੱਧਾ ਕਹਿਣਾ ਪਹਿਲਾਂ
ਚੱਕ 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 ਚੱਕ।
ਕਹਿ ਦਲਜਿੰਦਰ।
ਚੁੱਪ। 1 1।
ਰਣਜੀਤ, ਗਲਤੀ ਤੇ ਮੇਰੇ ਕੋਲ ਵੀ ਹੋ ਗਈ ਇੱਕ। ਉਹਨੇ ਮੈਂ ਉਹਦੇ ਚਪੇੜ ਮਾਰਤੀ।
1।
ਰਣਜੀਤ, ਗਲਤੀ ਤੇ ਮੇਰੇ ਕੋਲ ਵੀ ਹੋ ਗਈ ਹੈ, ਮੈਂ ਉਹਦੇ ਚਪੇੜ ਮਾਰਤੀ ਹੈ, ਉਹਨੇ ਚੁੱਕਿਆ ਬੈਗ ਤੇ ਚਲ ਗਈ ਹੈ।
1।
ਕੀ ਕਹਿਣਾ, ਚੇਤੇ ਭੁੱਲ ਗਿਆ।
ਜਾਓ ਯਾਰ ਮੰਮੀ।
ਕੀ ਮੰਮੀ ਨੇ ਕਹਿਣਾ ਸੀ?
ਕੀ ਕਹਿਣਾ ਤੁਹਾਨੂੰ ਨਹੀਂ ਪਤਾ ਕੀ ਕਹਿਣਾ?
ਗਲਤੀ ਹੋ ਗਈ ਮੇਰੇ ਕੋਲ, ਗਲਤੀ ਹੋ ਗਈ।
ਉਹ ਤੇ ਕਹਤਾ ਵੀ ਗਲਤੀ ਹੋ ਗਈ ਹੈ।
ਹੂੰ।
ਮੈਂ ਬੋਲਣਾ ਕਿ ਮੰਮੀ ਨੇ?
ਨਹੀਂ, ਮੈਂ ਬੋਲਣਾ, ਮੈਂ ਬੋਲਣਾ ਹੈ।
ਮੰਮੀ ਨੇ ਬੋਲਣਾ ਪਹਿਲਾਂ, ਆਪਣੀ ਗੱਲ ਕਰਕੇ ਫਿਰ ਤੁਸੀਂ ਕਿਹੋ ਕਿ ਚਾਚਾ।
ਅੱਛਾ।
1।
ਉਹਨੇ ਚੁੱਕਿਆ ਬੈਗ ਤੇ ਚਲ ਗਈ ਹੈ।
ਉਹ ਜਾਓ ਯਾਰ।
ਉਹਨੇ ਚੁੱਕਿਆ ਬੈਗ ਤੇ ਆਪਣੇ ਪਿੰਡ ਚਲ ਗਈ ਹੈ।
ਆ ਕੇ ਮੇਰੇ 2 ਮਾਰਚ ਫਿਰ।
ਠੀਕ।
1।
ਉਹਨੇ ਚੁੱਕਿਆ ਬੈਗ ਤੇ ਚਲ ਗਈ ਹੈ।
ਚਾਚੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ ਤੁਸੀਂ ਜਿੱਦ
ਜਿ
ਤੁਸੀਂ ਜੀ ਮੇਰੇ ਕੋਲ ਮਾਰਨੀ ਜੀ, ਤੈਨੂੰ ਨਾਲ ਲੈਣਾ ਨਹੀਂ ਕਿਸੇ ਦਾ।
ਤੁਸੀਂ ਕੁੜੀ ਦੇ ਮਗਰ ਲਾ ਕੇ ਤੇ ਆਪਣੀ ਨੂੰਹ ਨੂੰ ਘਰੋਂ ਕੱਢ ਦਿੱਤਾ ਵਾ।
ਦਲਜਿੰਦਰ ਕੁੜੀ ਦੇ ਮਗਰ ਲਾ ਕੇ ਤੇ ਤੀ। ਆਹੋ, ਤੇ ਕੁੜੀ ਉਹਨੇ ਕੁੜੀ ਦੇ ਮਗਰ ਲਾ ਕੇ
ਦਲਜਿੰਦਰ ਦਾ ਨਾਂ ਹੀ ਨਹੀਂ ਆਉਂਦਾ।
1।
ਚੁੱਕਿਆ ਬੈਗ ਤੇ ਚਲ ਗਈ।
ਚਾਚੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ, ਤੁਸੀਂ ਕੁੜੀ ਦੇ ਮਗਰ ਲੱਗ ਕੇ ਤੇ ਨੋਹ ਦੇ ਚਪੇੜ ਮਾਰਤੀ।
ਉਹ ਵੀ ਬੜੀ ਅੰਤਰੀ ਆ, ਕਰਨਾ ਕੀ, ਉਹਦੀ ਸੱਸ ਨੂੰ ਫੋਨ ਕੀਤਾ ਸੀ, ਕੀ ਪਤਾ ਉਹਨੇ ਕੀ ਕਿਹਾ ਵਾ ਤੇ ਕੀ ਨਹੀਂ, ਤੇ ਉਹ ਵੀ ਇੱਥੇ ਬੋਲ
ਤੇ ਕੀ ਪਤਾ ਤਜਿੰਦਰ ਨੇ ਉਹਨੇ
1।
ਕਹਿ।
ਤੂੰ ਬੋਲਣਾ ਵਾ।
ਮੈਂ ਬੋਲਣਾ।
ਆਖੀ ਕੀ ਤਾਂ ਕੀਤਾ ਵਾ ਕਿ ਤੁਹਾਨੂੰ ਪਤਾ ਫੋਨ ਕੀਤਾ ਵਾ ਕਿ ਨਹੀਂ?
ਉਹ ਯਾਰ ਕਰਾ ਲਾ ਸੀ।
ਤੁਹਾਨੂੰ ਪਤਾ ਇਹਨੂੰ।
1।
ਚੱਲ ਠੀਕ ਆ ਚਾਚੀ, ਤੁਸੀਂ ਆਪਣਾ ਘਰ ਜਾਰਨਾ ਵਾ, ਜਾਰੋ ਜਿੱਦਾਂ ਮਰਜ਼ੀ।
1।
ਚੱਲ ਠੀਕ ਆ ਚਾਚੀ, ਤੁਸੀਂ ਆਪਣਾ ਘਰ ਜਾਰਨਾ ਵਾ।
ਲੱਲਾ ਕਹਿ ਜਾਰਤਾ ਹੀ, ਜਾਰਨਾ ਹੀ ਜਾਰਤਾ।
ਯਾਰ ਨਹੀਂ, ਯਾਰ ਲਿਆ ਵਾ।
ਆਹੋ, ਦੱਸੋ, ਦਲਜਿੰਦਰ ਵੱਲੋਂ ਦੱਸਣਾ।
ਨਹੀਂ।
1।
ਦਲਜੀਤ ਨੂੰ ਨਾ ਮਰਵਾਉਣ ਵਾਲੀ ਜਿਹੜੀਆਂ ਗੱਲਾਂ ਸੀ ਨਾ, ਉਹ ਮੰਮੀ ਨੂੰ ਸਭ।
1।
ਮੇਰੀ ਗੱਲ ਸੁਣ, ਪਵਾੜੇ ਵੀ ਤੇ ਤੇਰੇ ਸੀ, ਤੂੰ ਸਕੀਮਾਂ ਦਿੰਦੀ ਸੀ ਉਦੋਂ। ਨਾ ਇਹ ਸਕੀਮਾਂ ਦਿੰਦੀ ਤੇ ਨਾ ਇਹ ਦਿਨ ਆਉਂਦਾ। ਹੁਣ ਜੇ ਮੰਮੀ ਨੇ ਸੁਣ ਲਿਆ ਵਾ ਤੇ ਜੇ ਜਾ ਕੇ ਉਧਰ ਦੱਸ ਦੇ ਤੇ ਪੈ ਗਿਆ ਨਾ ਪੰਗਾ। ਖਾਈ ਫਿਰ ਜੇਲ੍ਹ ਦੀਆਂ ਰੋਟੀ ਖਾਈ ਫਿਰ ਜੇਲ੍ਹ।
1।
ਜੇਲ੍ਹ ਨਹੀਂ ਨਿਕਲਣ ਡਿਆ ਮੂੰਹ ਚੋਂ। ਖਾਈ।